ਮੇਰਾ ਨਾਮ ਅੰਸ਼ਪ੍ਰੀਤ ਕੌਰ ਹੈ।
ਉੱਚੀ ਬੋਲ।
ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੇਰੀ ਕਵਿਤਾ ਦਾ ਵਿਸ਼ਾ ਹੈ, ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਕਹਿੰਦੇ ਦੁਨੀਆ ਤੇ ਵੱਖਰੀ ਹੀ ਥਾਂ ਹੁੰਦੀ ਏ। ਕਹਿੰਦੇ ਦੁਨੀਆ ਤੇ ਵੱਖਰੀ ਹੀ ਥਾਂ ਹੁੰਦੀ ਏ।
ਹੌਲੀ ਹੌਲੀ।
ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਮਾਂ ਤੋਤਲੀ ਜ਼ਬਾਨ 'ਚ ਸਿਖਾਉਂਦੀ ਬੋਲਣਾ, ਮਾਂ ਤੋਤਲੀ ਜ਼ਬਾਨ 'ਚ ਸਿਖਾਉਂਦੀ ਬੋਲਣਾ। ਬੱਚੇ ਨੂੰ ਨਹੀਂ ਪਤਾ ਹੁੰਦਾ ਕਿੰਜ ਮੂੰਹ ਖੋਲ੍ਹਣਾ, ਬੱਚੇ ਨੂੰ ਨਹੀਂ ਪਤਾ ਹੁੰਦਾ ਕਿੰਜ ਮੂੰਹ ਖੋਲ੍ਹਣਾ।
ਉੱਚੀ।
ਜਿੱਥੇ ਮਾਂ ਸੌਂਦੀ, ਉਹ ਗਿੱਲੀ ਥਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ।
ਦੋ ਵਾਰ।
ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਵਾਰ-ਵਾਰ ਚੀਜ਼ਾਂ ਦੇ ਨਾਂ ਏ ਲੈਂਦੀ, ਵਾਰ-ਵਾਰ ਚੀਜ਼ਾਂ ਦੇ ਨਾਂ ਏ ਲੈਂਦੀ, ਵੇਹਲ ਕਦੇ ਨਹੀਂ ਮਾਂ ਵਿਅਸਤ ਹੈ ਰਹਿੰਦੀ, ਵੇਹਲ ਕਦੇ ਨਹੀਂ ਮਾਂ ਵਿਅਸਤ ਹੈ ਰਹਿੰਦੀ। ਜਨਮ ਤੋਂ ਲੈ ਕੇ ਹਰ ਪੀੜ ਇਹ ਸਹਿੰਦੀ, ਜਨਮ ਤੋਂ ਲੈ ਕੇ ਹਰ ਪੀੜ ਇਹ ਸਹਿੰਦੀ। ਬੱਚਾ ਕੁਝ ਮੰਗੇ ਜਾਂ ਨਾ, ਪਰ ਮਾਂ ਦੇ ਮੂੰਹ ਵਿੱਚ ਹਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਜੇਕਰ ਕਿਤੇ ਮੈਂ ਲੱਭਣ ਜਾਵਾਂ, ਲੱਭਣ ਨਾ ਇਹ ਠੰਡੀਆਂ ਛਾਵਾਂ। ਜੇਕਰ ਕਿਤੇ ਮੈਂ ਲੱਭਣ ਜਾਵਾਂ, ਲੱਭਣ ਨਾ ਇਹ ਠੰਡੀਆਂ ਛਾਵਾਂ। ਬੱਚੇ ਕੋਲੋਂ ਕਦੇ ਨਾ ਵਿਛੜੇ, ਬੱਚੇ ਕੋਲੋਂ ਕਦੇ ਨਾ ਵਿਛੜੇ, ਇਹ ਜੱਗ ਤੇ ਜਿਉਂਦੀਆਂ ਰਹਿਣ ਮਾਵਾਂ, ਇਹ ਜੱਗ ਤੇ ਜਿਉਂਦੀਆਂ ਰਹਿਣ ਮਾਵਾਂ। ਲੋਕੀ ਬਾਹਰੋਂ ਲੱਭਦੇ ਫਿਰਦੇ ਨੇ, ਲੋਕੀ ਬਾਹਰੋਂ ਲੱਭਦੇ ਫਿਰਦੇ ਨੇ, ਪਰ ਰੱਬ ਤਾਂ ਘਰ ਵਿੱਚ ਮਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਬੱਚੇ ਨੂੰ ਖਿਡਾਉਂਦੀ ਕਦੇ ਨਾ ਅੱਕੇ, ਮੂੰਹ 'ਚ ਬੁਰਕੀਆਂ ਪਾਉਂਦੀ ਕਦੇ ਨਾ ਥੱਕੇ। ਬੱਚੇ ਨੂੰ ਖਿਡਾਉਂਦੀ ਕਦੇ ਨਾ ਅੱਕੇ, ਮੂੰਹ 'ਚ ਬੁਰਕੀਆਂ ਪਾਉਂਦੀ ਕਦੇ ਨਾ ਥੱਕੇ। ਪਿੱਛੇ ਪਿੱਛੇ ਫਿਰਦੀ ਰਹਿੰਦੀ, ਹਰ ਪਲ ਉਸਦਾ ਖਿਆਲ ਏ ਰੱਖੇ। ਪਿੱਛੇ ਪਿੱਛੇ ਫਿਰਦੀ ਰਹਿੰਦੀ, ਹਰ ਪਲ ਉਸਦਾ ਖਿਆਲ ਏ ਰੱਖੇ। ਲੱਖ ਹੋਣ ਚਾਚੀਆਂ ਤਾਈਆਂ, ਪਰ ਮਾਂ ਤਾਂ ਮਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਕਹਿੰਦੇ ਇੱਕੋ ਇੱਕ ਇਹ ਪਿਆਰ ਦਾ ਮੰਚ ਆ, ਮਾਂ ਨਾਲ ਹੀ ਵੱਧਦਾ ਵੰਸ਼ ਆ। ਫਿਰ ਅੰਸ਼ਪ੍ਰੀਤ ਵੀ ਇਸ ਦਾ ਅੰਸ਼ ਆ। ਜਿਸ ਘਰ ਵਿੱਚ ਮਾਵਾਂ ਹੋਣ, ਉਹ ਪੂਜਣ ਵਾਲੀ ਥਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਏ। ਧੰਨਵਾਦ।